ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦਾ 10ਵਾਂ ਭਾਗ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਅਦੁੱਤੀ ਪੰਥਕ ਵਰਤਾਰੇ ਦੇ ਚਸ਼ਮਦੀਦ ਗਵਾਹ ਸੋਢੀ ਬਾਬਾ ਵਡਭਾਗ ਸਿੰਘ ਨੂੰ ਇਹ ਯਾਦ ਆ ਰਹੀ ਸੀ ਕਿ ਸੰਨ 1604 ਈਸਵੀ ਤੋਂ ਲੈ ਕੇ 1628 ਈਸਵੀ ਤੱਕ ਆਦਿ ਬੀੜ ਦੇ ਪਾਵਨ ਸਰੂਪ ਦਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਹੋ ਰਿਹਾ ਸੀ। 1628 ਈਸਵੀ ਤੋਂ ਪਿੱਛੋਂ ਗੁਰਤਾ ਗੱਦੀ ਮਿਲਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ ਪੰਥਕ ਮਰਿਆਦਾ ਅਦਬ ਸਤਿਕਾਰ ਨਾਲ 1721 ਈਸਵੀ ਨੂੰ ਵਿਸਾਖੀ ਵਾਲੇ ਦਿਨ ਪ੍ਰਕਾਸ਼ ਕੀਤਾ ਗਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਉਸ ਵਕਤ ਬਾਬਾ ਵਡਭਾਗ ਸਿੰਘ ਪੰਥਕ ਵਰਤਾਰੇ ਚਸ਼ਮਦੀਦ ਗਵਾਹ ਸਨ। ਹਰੇਕ ਗਤੀਵਿਧੀ ਨੂੰ ਬਰੀਕੀ ਨਾਲ, ਰੀਝ ਨਾਲ ਵੇਖਿਆ ਕਿ ਦਸਮ ਗ੍ਰੰਥ ਦਾ ਪ੍ਰਕਾਸ਼ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਪ੍ਰਕਾਸ਼ ਨਾਲੋਂ ਨੀਵਾਂ ਸੀ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਇਸ ਮਰਿਆਦਾ ਬਾਰੇ ਘਰ ਆ ਕੇ ਪਿਤਾ ਰਾਮ ਸਿੰਘ ਨੂੰ ਪੁੱਛਿਆ ਗਿਆ। ਬਾਬਾ ਰਾਮ ਸਿੰਘ ਇਤਿਹਾਸਕ ਮਰਿਆਦਾ ਨਾਲ ਜੋੜ ਕੇ ਗੁਰਮਤਿ ਅਨੁਸਾਰ ਸਮਝਾਉਣਾ ਕੀਤਾ। ਬਾਬਾ ਦੀਪ ਸਿੰਘ ਜੀ ਇੱਕ ਦਿਨ ਵਿੱਚ ਅਨੇਕਾਂ ਹੀ ਚੌਪਈ ਸਾਹਿਬ ਦੇ ਜਾਪ ਕਰ ਲੈਂਦੇ ਸਨ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ।
ਬਿਧੀਪੁਰੀਏ ਸੁੱਚਾ ਸਿੰਘ ਜੌਹਲ ਦੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋਇਆ ਤਾਂ ਬਾਬਾ ਦੀਪ ਸਿੰਘ ਜੀ ਨੇ ਸ਼ੰਕੇ ਨੂੰ ਨਿਵਰਤ ਕਰਦੇ ਹੋਏ ਇਹ ਸਮਝਾਉਣਾ ਕੀਤਾ ਕਿ ਚੌਪਈ ਸਾਹਿਬ ਦੇ ਜਾਪ ਅਕਾਲ ਪੁਰਖ ਦੇ ਚਰਨਾਂ ਵਿੱਚ ਸਿੱਧੀ ਅਰਦਾਸ ਬੇਨਤੀ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਮਨ ਇਕਾਗਰ ਕਰਕੇ ਸੁਰਤ ਸ਼ਬਦ ਨੂੰ ਜੋੜ ਕੇ ਚੌਪਈ ਸਾਹਿਬ ਦੇ ਜਾਪ ਦਸ਼ਮੇਸ਼ ਪਿਤਾ ਆਪ ਹਾਜ਼ਰ ਨਾਜ਼ਰ ਹੋ ਕੇ ਸੁਣਦੇ ਹਨ। ਸੰਨ 1720 ਈਸਵੀ ਨੂੰ ਯਾਦਗਾਰੀ ਦਿਹਾੜੇ ਤੇ ਬਾਬਾ ਵਡਭਾਗ ਸਿੰਘ ਨੇ ਵੀ ਆਪਣਾ ਮਨ ਬਣਾ ਲਿਆ ਕਿ ਦਿਨ ਵਿੱਚ ਨਿਤਨੇਮ ਤੋਂ ਇਲਾਵਾ ਜਦੋਂ ਵੀ ਸਮਾਂ ਮਿਲਦਾ ਤਾਂ ਚੌਪਈ ਸਾਹਿਬ ਦੇ ਜਾਪ ਸ਼ੁਰੂ ਕਰ ਦਿੰਦੇ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਅੱਧ ਉਮਰ ਤੱਕ ਇੰਨੇ ਅਭਿਆਸੀ ਹੋ ਗਏ ਕਿ ਕਾਰ ਵਿਹਾਰ ਜਾਗਦੇ ਰਾਤ ਨੂੰ ਨੀਂਦਰ ਲੈਣ ਸਮੇਂ ਆਪਣੇ ਸਵਾਸਾਂ ਨਾਲ ਚੌਪਈ ਸਾਹਿਬ ਦੇ ਜਾਪ ਕਰ ਲੈਂਦੇ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਨੂੰ ਬਹੁਤ ਨੇੜੇ ਤੋਂ ਜਾਣਨ ਵਾਲੇ ਗੁਰਸਿੱਖ ਸੱਚ ਹੀ ਆਖਦੇ ਸਨ, ਮਹਾਂਪੁਰਸ਼ਾਂ ਵੱਲੋਂ ਕੀਤੀ ਅਰਦਾਸ ਬੇਨਤੀ ਹਮੇਸ਼ਾ ਹੀ ਅਕਾਲ ਪੁਰਖ ਤੱਕ ਪਹੁੰਚ ਕਰਦੀ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਦਸ਼ਮੇਸ਼ ਪਿਤਾ ਦੀ ਅਗੰਮੀ ਬਖਸ਼ਿਸ਼ ਉਹਨਾਂ ਦੇ ਅੰਗ ਸੰਗ ਸਦਾ ਰਹਿੰਦੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਜੀ ਦਾ ਬਹੁਤ ਹੀ ਧਿਆਨ ਕਰਦੇ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
ਸੋ ਪਿਆਰੀ ਸਾਧ ਸੰਗਤ ਜੀ, ਕਰਤਾਰਪੁਰ ਕਰਤਾ ਵਸੇ ਸਫਾ ਨੰਬਰ 113 ਤੋਂ 116 ਤੱਕ ਜਦੋਂ ਵੀ ਤੁਸੀਂ ਇਤਿਹਾਸ ਪੜ੍ਹਦੇ ਹੋ ਤਾਂ ਪਿਆਰੀ ਸਾਧ ਸੰਗਤ ਜੀ, ਇਹ ਸਫਾ ਜ਼ਰੂਰ ਪੜ੍ਹਨਾ, ਤੁਹਾਨੂੰ ਇਹਦੇ ਵਿੱਚੋਂ ਬਾਬਾ ਵਡਭਾਗ ਸਿੰਘ ਜੀ ਦਾ ਇਤਿਹਾਸ ਮਿਲ ਜਾਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਸਿੱਖ ਜਰਨੈਲ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਵੱਲੋਂ ਬਾਬਾ ਵਡਭਾਗ ਸਿੰਘ ਦੀ ਸਿਫਤ ਸਲਾਹ ਹੋਣੀ ਕੋਈ ਆਮ ਗੱਲ ਨਹੀਂ ਸੀ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਾਵਨ ਪਵਿੱਤਰ ਸਥਾਨ ਤੇ ਵੱਖ-ਵੱਖ ਮਿਸਲਾਂ ਦੇ ਜਥੇਦਾਰ ਆਪਣੀਆਂ ਫੌਜਾਂ ਸਮੇਤ ਨਤਮਸਤਕ ਹੋਏ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਨਾਲ ਦਸਮ ਗ੍ਰੰਥ ਦੀ ਬੀਰ ਰਸ ਬਾਣੀ ਦਾ ਰੂਹਾਨੀਅਤ ਆਨੰਦ ਮਾਣਿਆ ਗਿਆ। ਕੀਰਤਨ ਦੀ ਸੰਪੂਰਨਤਾ ਪਿੱਛੋਂ ਦਲ ਖਾਲਸਾ ਦੇ ਮੁਖੀ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਇੱਕ ਸ਼ਬਦ ਨੂੰ ਸੋਚ ਸਮਝ ਕੇ ਬੋਲਦਿਆਂ ਹੋਇਆਂ ਫੌਜਦਾਰ ਨਾਸਰ ਅਲੀ ਵੱਲੋਂ ਕਰਤਾਰਪੁਰ ਦੇ ਗੁਰਦੁਆਰਾ ਥੰਮ੍ਹ ਸਾਹਿਬ ਸਾੜ ਕੇ ਬੇਅਦਬੀ ਕਰਨ ਦਾ ਜ਼ਿਕਰ ਕਰਦੇ ਹੋਏ ਬਾਬਾ ਵਡਭਾਗ ਸਿੰਘ ਜੀ ਦੀ ਇਸ ਪੱਖੋਂ ਭਰਪੂਰ ਸ਼ਲਾਘਾ ਕੀਤੀ। ਹਾਜ਼ਰ ਸਿੰਘਾਂ ਨੂੰ ਜਾਣਕਾਰੀ ਦਿੱਤੀ ਕਿ ਬਾਬਾ ਵਡਭਾਗ ਸਿੰਘ ਵੱਲੋਂ ਉਹਨਾਂ ਨੇ ਐਨ ਸਮੇਂ ਦੀ ਨਬਜ਼ ਨੂੰ ਪਛਾਣਦੇ ਹੋਏ ਮੌਕੇ ਸਿਰ ਸਹੀ ਯੋਗ ਉਪਰਾਲੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਪਾਵਨ ਸਰੂਪ ਆਦਿ ਬੀੜ ਬਹੁਤ ਹੀ ਸਿਆਣਪ ਸਾਵਧਾਨੀ ਨਾਲ ਸੁਰੱਖਿਅਤ ਥਾਂ ਤੇ ਪਹੁੰਚਾ ਦਿੱਤਾ ਗਿਆ। ਪੰਥਕ ਵੱਲੋਂ ਜੈਕਾਰਿਆਂ ਨਾਲ ਮਾਣ ਸਤਿਕਾਰ ਕੀਤਾ ਗਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ।
ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੀ ਉਪਮਾ ਕਰਨਾ ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਚੰਗੀ ਤਰ੍ਹਾਂ ਜਾਣਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਇਤਿਹਾਸਕਾਰਾਂ ਨੇ ਆਪਣੀ ਆਪਣੀ ਸੋਚ ਨਾਲ ਉਸਾਰੂ ਵਿਚਾਰਾਂ ਨੂੰ ਕਲਮਬੰਦ ਕਰਕੇ ਇਤਿਹਾਸ ਦੀ ਰਚਨਾ ਕਰਨ ਸਮੇਂ ਨਿਰਪੱਖ ਰੂਪ ਵਿੱਚ ਸਾਫ਼ ਸਪਸ਼ਟ ਜ਼ਿਕਰ ਕੀਤਾ ਗਿਆ ਹੈ ਕਿ ਸੋਢੀ ਪਰਿਵਾਰ ਵਿੱਚੋਂ ਬਾਬਾ ਵਡਭਾਗ ਸਿੰਘ ਪੰਥ ਵਿੱਚੋਂ ਬਾਹਰ ਨਹੀਂ, ਸਗੋਂ ਕਿ ਗੁਰੂ ਪੰਥ ਵਿੱਚ ਸ਼ਾਮਲ ਹੋ ਕੇ ਪੰਥ ਦਾ ਇੱਕ ਅੰਗ ਬਣ ਗਏ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਬਾਬੇ ਧੀਰਮਲ ਦੀ ਅੰਸ਼ ਬੰਸ਼ ਵਿੱਚੋਂ ਬਾਬਾ ਵਡਭਾਗ ਸਿੰਘ ਨੇ 11 ਸਾਲ ਦੀ ਉਮਰ ਵਿੱਚ ਸਰਬੱਤ ਖਾਲਸੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕਰਨ ਤੇ ਖੰਡੇ ਬਾਟੇ ਦੀ ਪਾਹੁਲ ਪ੍ਰਾਪਤ ਕਰ ਲਈ ਸੀ। ਪੀੜ੍ਹੀ ਦਰ ਪੀੜ੍ਹੀ ਪਏ ਪੰਥਕ ਵਿਛੋੜੇ ਨੂੰ ਖਤਮ ਕਰ ਲਿਆ ਸੀ। ਸੋ ਪਿਆਰੀ ਸਾਧ ਸੰਗਤ ਜੀ, ਪੰਥਕ ਮਾਣ ਹਾਸਲ ਕਰ ਲਿਆ ਗਿਆ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਸਿੰਘ ਸੰਘਰਸ਼ ਵਿੱਚ ਸ਼ਾਮਲ ਹੋ ਗਏ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸਮੇਂ-ਸਮੇਂ ਦੀਆਂ ਜ਼ਾਲਮ ਹਕੂਮਤਾਂ ਨਾਲ ਮੁਕਾਬਲਾ ਕੀਤਾ ਗਿਆ। ਜੇਕਰ ਪੁਰਾਤਨ ਇਤਿਹਾਸਕ ਸਰੋਤਾਂ ਦੀ ਗਵਾਹੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਤਾਂ ਬਾਬਾ ਵਡਭਾਗ ਸਿੰਘ ਪਰਮੇਸ਼ਰ ਦੇ ਪਿਆਰੇ ਹਨ। ਪੰਥਕ ਜਰਨੈਲਾਂ ਨਾਲ ਗੂੜ੍ਹੀ ਸਾਂਝ ਰੱਖਣ ਵਾਲੇ ਸਿੰਘ ਸੰਘਰਸ਼ ਦੇ ਭਾਈਵਾਲ, ਪੰਥਕ ਜਰਨੈਲਾਂ ਪਾਸੋਂ ਅਦਬ ਸਤਿਕਾਰ ਲੈਣ ਵਾਲੇ ਮਹਾਂਪੁਰਸ਼ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਧੀਰਮੱਲ ਵੱਲੋਂ ਗੁਰਤਾ ਗੱਦੀ ਗੁਰੂ ਘਰ ਦੀ ਜਾਇਦਾਦ ਦਾ ਮਾਲਕ ਬਣਨ ਲਈ ਸਫਲ ਨਾ ਹੋਣ ਕਰਕੇ ਗੁਰੂ ਘਰ ਵੱਲ ਪਿੱਠ ਕਰ ਲਈ ਸੀ। ਆਪਣਾ ਵੱਖਰਾ ਡੇਰਾ ਗੁਰੂ ਡੰਮ ਚਲਾ ਲਿਆ ਸੀ, ਜੋ ਕਿ ਪੰਥ ਨੂੰ ਸਵੀਕਾਰ ਨਹੀਂ ਸੀ। ਬਾਬੇ ਧੀਰਮੱਲ ਤੋਂ ਬਾਅਦ ਬਾਬਾ ਬਹਾਰ ਚੰਦ, ਬਾਬਾ ਬਿਕਰਮ ਸਿੰਘ, ਬਾਬਾ ਰਾਮ ਸਿੰਘ ਚਾਰ ਪੀੜ੍ਹੀਆਂ ਤੱਕ ਕਿਸੇ ਨੇ ਗੁਰੂ ਘਰ ਦੀ ਵਾਪਸੀ ਵੱਲ ਕੋਈ ਧਿਆਨ ਨਾ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਰਾਮ ਸਿੰਘ ਦੇ ਸੂਰਮੇ ਪੁੱਤਰ ਬਾਬਾ ਵਡਭਾਗ ਸਿੰਘ ਨੇ ਪੰਥ ਦਾ ਮਿਲਾਪ ਕਰਕੇ ਆਪਣੇ ਆਪ ਨੂੰ ਖੁਸ਼ ਨਸੀਬ ਸਮਝਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਪੰਥਕ ਸੇਵਾਵਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਗਿਆ। ਜੇਕਰ ਸੋਚਿਆ ਜਾਵੇ ਤਾਂ ਕੀ ਇਹ ਕਰਮ ਪੰਥਕ ਲੜੀ ਵਿੱਚ ਨਹੀਂ ਜੋੜਿਆ ਜਾ ਸਕਦਾ? ਸੋ ਪਿਆਰੀ ਸਾਧ ਸੰਗਤ ਜੀ, ਮਿਲਾਪ ਹੋਣ ਨੇ ਸਿੱਖ ਪੰਥ ਨੂੰ ਕੋਈ ਠੋਸ ਠੇਸ ਪਹੁੰਚੀ ਹੋਵੇਗੀ? ਨਹੀਂ। ਦਰਅਸਲ ਅੱਜ ਅਸੀਂ ਇਸ ਘਰ ਨਾਲ ਸੰਬੰਧਿਤ ਸਿੱਖ ਇਤਿਹਾਸ ਤੋਂ ਦੂਰ ਹੋ ਚੁੱਕੇ ਹਾਂ। ਮਿਥਿਹਾਸ ਦੀ ਪਕੜ ਵਿੱਚ ਇੰਨਾ ਜ਼ਿਆਦਾ ਘਿਰ ਚੁੱਕੇ ਹਾਂ ਕਿ ਆਪਣੇ ਵੱਡ ਵਡੇਰਿਆਂ ਦੀਆਂ ਬਾਹਰੀ ਜ਼ੁਬਾਨੀ ਤੌਰ 'ਤੇ ਗੱਲਾਂ ਬਾਤਾਂ ਵਿਚਾਰਾਂ ਨਾਲ ਲੋੜ ਨਾਲੋਂ ਕਿਤੇ ਵੱਧ ਯਕੀਨ ਕਰ ਲਿਆ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਸਮਾਜ ਵਿੱਚ ਧਰਮ ਨਾਲੋਂ ਵੱਖ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਸੋ ਪਿਆਰੀ ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰੰਤੂ ਜੋੜਨ ਵਾਲੇ ਪਰ ਉਪਕਾਰੀ ਸ਼ਖਸੀਅਤਾਂ ਦਾ, ਨਿਰਪੱਖ ਰੂਪ ਵਿੱਚ ਸੱਚਾਈ 'ਤੇ ਚੱਲਣ ਵਾਲਿਆਂ ਦੀ ਕੋਈ ਬਹੁਤ ਗਿਣਤੀ ਨਹੀਂ, ਸਿਰਫ ਕੋਈ ਵਿਰਲੇ ਹੋਣਗੇ। ਪੰਥ ਵਿੱਚੋਂ ਬਾਹਰ ਕਹਿਣਾ ਮੰਨਣਾ ਮਾਨਸਿਕ ਸੋਚ ਵਿੱਚ ਗਿਰਾਵਟ, ਕਮੀ ਦੀ ਨਿਸ਼ਾਨੀ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਹ ਠੀਕ ਹੈ ਕਿ ਜੋ ਲੋਕ ਲਕੀਰ ਦੇ ਫਕੀਰ ਦੰਦ ਕਥਿਆ ਵਿੱਚ ਵਿਸ਼ਵਾਸ ਰੱਖਦੇ ਹੋਣ, ਉਹ ਪੰਥਕ ਦੂਰੀ ਮੰਨ ਸਕਦੇ ਹਨ। ਉਹ ਲੋਕ ਇਤਿਹਾਸ ਤੋਂ ਦੂਰ ਸੱਚ ਸੁਣਨ ਬੋਲਣ ਵਿੱਚ ਕਿਸੇ ਮਜਬੂਰੀ ਵਸ਼ ਅਸਮਰੱਥ ਹੋਣ। ਮੁੱਠੀ ਭਰ ਲੋਕਾਂ ਨੇ ਇਸ ਇਤਿਹਾਸ ਨੂੰ ਮਿਥਿਹਾਸ ਦਾ ਇੰਨਾ ਗੂੜ੍ਹਾ ਰੰਗ ਚੜ੍ਹਾ ਦਿੱਤਾ ਹੈ ਕਿ ਇਹ ਰੰਗ ਉਤਰਨ ਵਿੱਚ ਪਤਾ ਨਹੀਂ ਕਿੰਨਾ ਹਰ ਸਮਾਂ ਲੱਗੇਗਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
ਸੱਚਾਈ ਤੋਂ 100 ਕੋਹ ਦੂਰ ਹੋਵੇਗਾ। ਜੇਕਰ ਅਸੀਂ ਮਿਥਿਹਾਸ ਤੇ ਯਕੀਨ ਕਰ ਲੈਂਦੇ ਹਾਂ ਤਾਂ ਸਿੱਖ ਕੌਮ ਲਈ ਕੋਈ ਵੱਡੀ ਪ੍ਰਾਪਤੀ ਉਪਲਬਧਤਾ ਨਹੀਂ, ਸਗੋਂ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੋਵੇਗਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਚੰਗਾ ਹੋਵੇਗਾ ਕਿ ਪੰਥ ਤੋਂ ਬਾਹਰ ਪਰਿਵਾਰਾਂ ਨੂੰ ਪਿਆਰ ਹਮਦਰਦੀ ਨਾਲ ਮੇਲ ਮਿਲਾਪ ਕਰਕੇ ਗੁਰੂ ਘਰ ਦੀ ਵਾਪਸੀ ਕਰਵਾਈ ਜਾਵੇ। ਕੌਮ ਦਾ ਸਿਰ ਸਦਾ ਉੱਚਾ ਰਹੇ। ਸਾਡੇ ਪਿਆਰ ਸਦਭਾਵਨਾ ਦੀਆਂ ਤੰਦਾਂ ਹੋਰ ਮਜ਼ਬੂਤ ਹੋ ਜਾਣ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਅੱਗੇ ਚੱਲਦੇ ਹਾਂ ਆਪਾਂ ਜਥੇਦਾਰ ਕਰਮ ਸਿੰਘ ਦੀ ਸ਼ਹੀਦੀ। ਇਹ ਸੀ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਇਤਿਹਾਸ। ਜੋ ਲੋਕ ਇਤਿਹਾਸ ਨਹੀਂ ਪੜ੍ਹਦੇ, ਉਹਨਾਂ ਅੱਗੇ ਬੇਨਤੀ ਆ, ਇਤਿਹਾਸ ਪੜ੍ਹੋ, ਫਿਰ ਬਾਬਾ ਵਡਭਾਗ ਸਿੰਘ ਜੀ ਬਾਰੇ ਗੱਲ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਪਹਿਲਾਂ ਇਤਿਹਾਸ ਪੜ੍ਹੋ, ਸੱਚ ਤੋਂ ਜਾਣੂ ਹੋ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਜਥੇਦਾਰ ਕਰਮ ਸਿੰਘ ਦੀ ਸ਼ਹੀਦੀ ਲੇਖਕ ਗਿਆਨੀ ਭਜਨ ਸਿੰਘ ਅਸੀਂ ਦੂਣ ਸਵਾਏ ਹੋਏ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜਿਸ ਸਮੇਂ ਕਸਬਾ ਕਰਤਾਰਪੁਰ ਵਿਖੇ ਇਹ ਖਬਰ ਮਿਲੀ ਕਿ ਅੰਮ੍ਰਿਤਸਰ ਵਿਖੇ ਮੁਗਲ ਫੌਜਾਂ ਵੱਲੋਂ ਹਮਲੇ ਦੌਰਾਨ ਜਥੇਦਾਰ ਕਰਮ ਸਿੰਘ ਸ਼ਹੀਦ ਹੋ ਗਿਆ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਇੱਕਦਮ ਸੋਗ ਦੀ ਲਹਿਰ ਫੈਲ ਗਈ। ਉਸ ਸਮੇਂ ਦੇ ਜਥੇਦਾਰ ਫਤਿਹ ਸਿੰਘ, ਬਾਬਾ ਵਡਭਾਗ ਸਿੰਘ ਦੋਨੋਂ ਹਵੇਲੀ ਵਿੱਚ ਸਨ। ਜਥੇਦਾਰ ਫਤਿਹ ਸਿੰਘ ਨੇ ਜਥੇਦਾਰ ਕਰਮ ਸਿੰਘ ਦੀ ਮ੍ਰਿਤਕ ਦੇਹ ਲਿਆਂਦੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਉੱਥੇ ਬਾਬਾ ਵਡਭਾਗ ਸਿੰਘ ਨੇ ਸੰਗਤ ਲਈ ਲੰਗਰ ਦੀ ਸੇਵਾ ਸੰਭਾਲ ਲਈ। ਜਥੇਦਾਰ ਕਰਮ ਸਿੰਘ ਦੀ ਸ਼ਹੀਦੀ ਤੋਂ ਬਾਅਦ ਸਿੰਘਾਂ ਦੀ ਵਾਗਡੋਰ ਦੀ ਸੰਭਾਲ ਖੁੱਲ੍ਹੇ ਰੂਪ ਵਿੱਚ ਜਥੇਦਾਰ ਸਰਦਾਰ ਫਤਿਹ ਸਿੰਘ ਨੂੰ ਦੇਣ ਦੀ ਆਵਾਜ਼ ਉੱਠੀ, ਪਰੰਤੂ ਸਰਦਾਰ ਫਤਿਹ ਸਿੰਘ ਨੇ ਬਹੁਤ ਹੀ ਹਲੀਮੀ ਨਾਲ ਜਥੇਦਾਰ ਕਰਮ ਸਿੰਘ ਦੀ ਜਥੇਦਾਰੀ ਬਾਬਾ ਵਡਭਾਗ ਸਿੰਘ ਨੂੰ ਦੇਣ ਦੀ ਇੱਛਾ ਪ੍ਰਗਟ ਕੀਤੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਪਰੰਤੂ ਇਹ ਇੰਨਾ ਵੱਡਾ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ। ਉਸ ਸਮੇਂ ਸਰਦਾਰ ਫਤਿਹ ਸਿੰਘ, ਬਾਬਾ ਵਡਭਾਗ ਸਿੰਘ ਦੋਨੋਂ ਹੀ ਜਥੇਦਾਰ ਦੇ ਯੋਗ ਸਨ। ਇਸ ਫੈਸਲੇ ਪ੍ਰਤੀ ਸਰਦਾਰ ਨਵਾਬ ਕਪੂਰ ਸਿੰਘ ਨੂੰ ਵੀ ਦਖਲ ਦੇਣਾ ਪਿਆ। ਸਮੂਹ ਸਿੰਘ ਜਥੇਬੰਦੀਆਂ ਦੀ ਸਲਾਹ ਮਸ਼ਵਰੇ ਤੋਂ ਬਾਅਦ ਬਾਬਾ ਵਡਭਾਗ ਸਿੰਘ ਨੂੰ ਦੁਆਬੇ ਦੇ ਸੰਘਰਸ਼ ਦੇ ਸਰਪ੍ਰਸਤ ਤੇ ਸਰਦਾਰ ਫਤਿਹ ਸਿੰਘ ਨੂੰ ਜਥੇਦਾਰ ਹੋਣ ਦਾ ਗੁਰਮਤਾ ਪਾਸ ਕਰ ਦਿੱਤਾ ਗਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਜਥੇਦਾਰ ਕਰਮ ਸਿੰਘ ਮਾਤਾ ਗੁਰਜੀਤ ਜੀ ਦਾ ਭਤੀਜਾ ਸੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਇਹ ਸੀ ਜਥੇਦਾਰ ਕਰਮ ਸਿੰਘ। ਜਦੋਂ ਸ਼ਹੀਦ ਹੋ ਗਏ ਪਿਆਰੀ ਸਾਧ ਸੰਗਤ ਜੀ, ਉਦੋਂ ਫਿਰ ਧੰਨ ਧੰਨ ਬਾਬਾ ਵਡਭਾਗ ਸਿੰਘ ਤੇ ਸਰਦਾਰ ਫਤਿਹ ਸਿੰਘ ਨੇ ਉਹਨਾਂ ਦਾ ਸੰਸਕਾਰ ਕੀਤਾ। ਸੋ ਪਿਆਰੀ ਜੋ ਵੀ ਨਾਲ ਜਥੇਬੰਦੀਆਂ ਸੀ, ਉਹਨਾਂ ਸਾਰਿਆਂ ਰਲ ਮਿਲ ਕੇ ਸੰਸਕਾਰ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਇੰਨਾ ਦਾਸ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਵੱਲੋਂ ਸਾਡੇ RS star channel ਨੂੰ ਬਹੁਤ ਹੀ ਵਧੀਆ ਹੁੰਗਾਰਾ ਦੇ ਰਹੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੀ ਸਾਧ ਸੰਗਤ ਜੀ। ਇਹ ਪੁਰਾਣੀ ਖੋਜ ਨਵਾਂ ਇਤਿਹਾਸ, ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਦੀ ਕਿਰਪਾ ਵਾ ਕਿ ਜੋ ਉਹਨਾਂ ਨੇ ਸਾਡੇ 'ਤੇ ਬਖਸ਼ਿਸ਼ ਕੀਤੀ, ਜੋ ਸਾਨੂੰ ਮੂੰਹ ਮੁਖੋਂ ਫਰਮਾਉਣ ਦਾ ਬਲ ਬਖਸ਼ਿਸ਼ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਸਾਡਾ ਸਾਥ ਦਿਓ, RS star channel ਨੂੰ ਆਪਣਾ ਪੂਰਾ ਹੁੰਗਾਰਾ ਦਿਓ, ਪੂਰੇ ਲਾਈਕ, ਕਮੈਂਟ, ਸਬਸਕ੍ਰਾਈਬਰ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਹੋ ਜਿਹਾ ਇਤਿਹਾਸ ਲੱਗ ਰਿਹਾ ਹੈ, ਤੁਹਾਨੂੰ ਕਿਹੋ ਜਿਹੀ ਆਵਾਜ਼ ਲੱਗ ਰਹੀ ਹੈ। ਪਿਆਰੀ ਸਾਧ ਸੰਗਤ ਜੀ, ਦਾਸ ਇੰਨਾ ਕਹਿੰਦਾ ਖਿਮਾ ਦਾ ਜਾਚਕ ਹੈ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।